ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਹੈ ਬਾਘਾ ਪੁਰਾਣਾ। ਬਾਈ ਲਵਪ੍ਰੀਤ ਦੇ ਘਰੇ ਪਹੁੰਚੇ ਆਪਾਂ ਵੀਡੀਓ ਬਣਾਉਣ। ਬਾਈ ਕੋਲੇ ਅੱਜ ਤਿੰਨ ਵੱਛੀਆਂ, ਖੀਰੀਆਂ ਵੱਛੀਆਂ, ਬਹੁਤ ਸੋਹਣੇ ਨਗ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਹੋ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਕਰਾਉਂਦੇ ਬਾਈ ਦੇ ਨਾਲ ਗੱਲਬਾਤ। ਆਜੋ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਈ ਬੇਅੰਤ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਨਾਮ ਮੇਰਾ ਲਵਪ੍ਰੀਤ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਦੇ ਬਰਗਾੜੀ ਆ ਬਈ।
ਹਾਂਜੀ, ਠੀਕ ਹੈ। ਤੇ ਮੋਬਾਈਲ ਨੰਬਰ ਬਾਈ?
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ ਬਈ।
ਠੀਕ ਹੈ ਜੀ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਵਿਖਾਉਣੇ ਆਪਾਂ?
ਤਿੰਨ ਵੱਛੀਆਂ ਦਿਖਾਉਣੀਆਂ ਬਈ।
ਤਿੰਨ ਵੱਛੀਆਂ ਵਿਖਾਉਣੀਆਂ, ਠੀਕ ਹੈ।
ਹਾਂ ਬਈ,
ਤੇ ਪਹਿਲਾਂ ਵਾਲੀਆਂ ਵੀਡੀਓ ਦਾ ਰਿਸਪੌਂਸ ਵਧੀਆ ਰਿਹਾ ਬਾਈ?
ਪੂਰਾ ਵਧੀਆ ਰਿਹਾ ਬੇਅੰਤ।
ਠੀਕ ਹੈ।
ਤਾਂਹੀਓ ਅੱਜ ਆਪਾਂ ਨੂੰ ਬਈ ਫੋਨ ਬਹੁਤ ਇਹ ਪਿਛਲੀ ਵਾਰ ਵੱਛੀ ਇੱਕ ਸੀ ਹੈ ਤੇ ਫੋਨ ਬਾਹਲੇ ਆਉਣ ਕਰਕੇ ਚੱਲ ਮੈਂ ਕਿਹਾ ਬਈ ਅੱਜ ਵੀਡੀਓ ਪਾ ਦਈਏ, ਵੱਛੀਆਂ ਤਾਂ ਐਂ ਵਿਕਦੀਆਂ ਸੀਗੀਆਂ।
ਹਾਂ ਹਾਂ, ਸਹੀ ਗੱਲ ਆ ਬਾਈ। ਹਾਂ
ਹਾਂ, ਉਹ ਵੱਛੀ ਉਦੋਂ ਆਪਾਂ ਇੱਥੇ ਬੈਠੇ ਦੋਨੇ ਗੱਲਾਂ ਕਰੀ ਜਾਂਦੇ, ਉਦੋਂ ਹੀ ਵਿਕ ਗਈ ਸੀ ਉਹ।
ਹਾਂ, ਸਹੀ ਗੱਲ ਆ ਬਾਈ, ਵੱਛੀਆਂ ਦੀ ਆਇਆ ਮੰਗ ਹੈਗੀ ਆ ਤੇ ਬਾਕੀ ਕੁਆਲਿਟੀ ਵਿਕਦੀ ਹੈ ਨਾ ਬਾਈ।
ਹਾਂ ਹਾਂਜੀ,
ਤੇ ਜਿਹੜੀ ਪਹਿਲੇ ਨੰਬਰ ਤੇ ਬਾਈ ਵੱਛੀ ਦਿੰਦੀ ਹੈ ਚਿੱਟੇ ਰੰਗ 'ਚ, ਵਾਈਟ ਕਲਰ ਦੀ, ਇਹਦੀ ਕੀ ਡਿਟੇਲ ਆ ਲਵਪ੍ਰੀਤ?
ਇਹ ਸਾਢੇ ਅੱਠ ਮਹੀਨਿਆਂ ਦੀ ਵੱਛੀ ਆ ਬੇਅੰਤ।
ਸਾਢੇ ਅੱਠ ਮਹੀਨਿਆਂ ਦੀ ਉਮਰ ਆ ਤੇ ਦੰਦੋ ਖੀਰੀ ਆ।
ਹਾਂ, ਬੱਚੀ ਦੀ ਕੁਆਲਿਟੀ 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 ਚੈੱਕ ਕਰਾ ਦੇ ਬਈ।
ਹਾਂ, ਕੁਆਲਿਟੀ ਕਰੋ ਚੈੱਕ ਜੀ, ਫੇਸ ਕੁਆਲਿਟੀ ਐਨ ਅੰਗਰੇਜ਼ਾਂ ਵਰਗੀ ਪਈ ਆ, ਚਿੱਟੀ ਚਿੱਟੀ, ਬਹੁਤ ਸੋਹਣੀ ਫੇਸ ਕੁਆਲਿਟੀ ਆ।
ਹਾਂਜੀ
ਤੇ ਲਵਪ੍ਰੀਤ ਇਹਦੀ ਕੋਈ ਪਤਾ ਸੀਮਨ ਡਿਟੇਲ ਕੀ ਹੈ ਵੀਰੇ?
ਬਈ, ਇਹ ਬਰੂਡ ਦੀ ਦੱਸੀ ਆ ਬਈ।
ਏ ਬੀ ਐਸ ਦੇ ਬਰੂਡ ਸੀਮਨ ਦੀ ਆ, ਠੀਕ ਆ।
ਹਾਂ ਬਈ,
ਤੇ ਮਦਰ ਰਿਕਾਰਡ ਕੋਈ ਲਵਪ੍ਰੀਤ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਈ ਸੈਂਤੀ ਅਠੱਤੀ ਲੀਟਰ ਦਾ।
ਠੀਕ ਹੈ ਜੀ। ਲਓ ਜੀ, ਥਣ ਥੁਣ ਕਰੋ ਚੈੱਕ ਜੀ, ਪੂਰੀ ਬਿੱਥੀ ਤੇ ਥਣ ਲੱਗੇ ਆ, ਸੋਹਣੀ ਝੋਲੀ ਝਾਲੀ ਥੱਲੇ ਚੰਗੀ ਆ, ਥਣ ਝੋਲੀ ਦੀ ਪਾਸ ਆ, ਰੰਗ ਪ੍ਰਿੰਟ ਹੈ ਜਿਹੜਾ ਬਹੁਤ ਸੋਹਣਾ, ਜਾਤ ਕੁਆਲਿਟੀ ਤੁਹਾਡੇ ਸਾਹਮਣੇ ਆ।
ਕੁਆਲਿਟੀ ਬਹੁਤ ਚੰਗੀ ਹੈ, ਗੁਲਾਬੀਪਣ ਬਹੁਤ ਆ ਬੱਚੀ।
ਏ ਬੀ ਐਸ ਦੇ ਬਰੂਡ ਬਰੂਡ ਸੀਮਨ ਦੀ ਆ, ਵਾਈਟ ਕਲਰ ਦੇ ਵਿੱਚ ਆ। ਬਾਕੀ ਜਿਹੜਾ ਮਦਰ ਰਿਕਾਰਡ ਦੱਸਿਆ ਉਹ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਚੰਗੀ ਬੋਡੀ ਬਣਤਰ ਹੈ ਜਿਹੜੀ ਸੋਹਣੀ ਆ ਵੱਛੀ ਦੀ, ਸਰੀਰ ਦਾ ਢਾਂਚਾ ਜਿਹੜਾ ਖੁੱਲੇ ਹੱਡ ਪੈਰਾਂ ਦੀ ਆ, ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਆ, ਐ ਪਿੰਕ ਨੋਜ਼ ਵਾਲੀ, ਚਮੜੀ ਜਿਹੜੀ ਬਿਲਕੁਲ ਗੁਲਾਬੀ ਆ, ਹੈਨਾ ਬਾਈ?
ਹਾਂ ਬਈ, ਗੁਲਾਬੀਪਣ ਬਹੁਤ ਆ ਬੱਚੀ 'ਚ ਬਈ।
ਹਾਂ, ਗੁਲਾਬੀ ਬਣ ਪੂਰਾ ਤੇ ਗੁਲਾਬੀ ਥਣ, ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ ਜੀ, ਤੇ ਥਣ ਝੋਲੀ ਦੀ ਪਾਸ ਆ। ਤੋਰਾ ਤਾਰਾ ਕਰੋ ਚੈੱਕ ਜੀ, ਓਕੇ ਆ, ਬੇਲ ਬੂਲ ਬਹੁਤ ਲੰਮੀ ਆ। ਤੇ ਲਵਪ੍ਰੀਤ ਇਹਨਾਂ ਦੀ ਡਿਮਾਂਡ ਵੀਰੇ ਫਿਰ?
ਆਪਾਂ ਇਕੱਠਿਆਂ ਦੀ ਰੱਖਾਂਗੇ ਬੇਅੰਤ ਡਿਮਾਂਡ।
ਠੀਕ ਹੈ। ਲਓ ਵੀ ਮਿੱਤਰੋ, ਵੀਡੀਓ ਐਂਡ ਤੱਕ ਦੇਖੋ, ਤੇ ਵੀਡੀਓ ਵੀਡੀਓ ਦੇ ਵਿੱਚ ਹੀ ਆਪਾਂ ਡਿਮਾਂਡ ਕਰਾਵਾਂਗੇ ਬਾਈ ਤੋਂ, ਤੇ ਤਿੰਨਾਂ ਦੀ ਬਾਈ ਕਹਿੰਦਾ ਇਕੱਠੀ ਕਰਾਂਗੇ। ਤੇ ਦੋ ਨੰਬਰ ਤੇ ਲਵਪ੍ਰੀਤ ਦੀ ਕੀ ਡਿਟੇਲ ਆ ਵੱਛੀ ਦੀ ਵੀਰੇ?
ਬੇਅੰਤ, ਇਹ ਹੈਗੀ ਆ ਸਾਢੇ ਦਸ ਮਹੀਨਿਆਂ ਦੀ ਵੱਛੀ।
ਸਾਢੇ ਦਸ ਮਹੀਨਿਆਂ ਦੀ ਉਮਰ ਆ।
ਹਾਂ, ਗਿਆਰਾਂ ਮਹੀਨਿਆਂ ਤੋਂ ਹੈਗੀ ਆ, ਪੰਜ ਸੱਤ ਦਿਨ ਘੱਟ ਦੱਸੀ ਆ ਉਹਨਾਂ ਨੇ ਇਹਦੀ।
ਠੀਕ ਹੈ, ਤੇ ਦੰਦੋਂ ਖੀਰ ਗਈ ਹੈ ਹਨਾ?
ਹਾਂ, ਦੰਦੋਂ ਖੀਰੀ ਵਾਲੇ ਘਰ ਤੱਕ ਦੀ ਗਾਰੰਟੀ ਇਹਦੀ।
ਠੀਕ ਹੈ, ਤੇ ਪਤਾ ਵੀਰੇ ਕਿਹੜੇ ਸੀਮਨ ਦੀ ਹੈ ਇਹ?
ਇਹ ਹਾਂ ਬਈ, ਇਹ ਡੈਨਮਾਰਕ ਚਾਲੀ ਇੱਕ ਛੱਬੀ ਦੀ ਆ ਬਈ।
ਡੈਨਮਾਰਕ ਦੇ ਚਾਲੀ ਇੱਕ ਛੱਬੀ ਦੀ ਆ। ਠੀਕ ਹੈ ਜੀ।
ਹਾਂਜੀ ਹਾਂ,
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਤੇ ਗੋਲ ਬੋਦੀ ਵਾਲੀ ਵੱਛੀ ਹੈ।
ਫਾਰਮ ਦੀ ਬਾਕੀ ਖੁੱਲੀ ਫਿਰਦੀ ਆਈ ਆ ਬਈ, ਆ ਵੇਖ ਲੈ ਧੌਣ ਤੇ।
ਬਾਕੀ ਜਿਹੜਾ ਵੱਛੀ ਦਾ ਨਖਰਾ ਨੁਖਰਾ ਬਹੁਤ ਹੈ ਨਾ ਬਾਈ। ਲੈ ਚੱਲ ਖੋਲ ਕੇ ਬਾਹਰ ਨੂੰ ਉਧਰ ਨੂੰ।
ਹਾਂ ਬਈ,
ਲਓ ਵੀ ਮਿੱਤਰੋ, ਫੇਸ ਕੁਆਲਿਟੀ ਕਰੋ ਚੈੱਕ ਜੀ। ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ, ਸੋਹਣਾ ਢਾਂਚਾ ਸਰੀਰ ਦਾ ਇਹਦਾ ਵੀ ਵੱਛੀ ਦਾ, ਤੇ ਕੱਦ ਕਾਠ ਵੀ ਚੰਗਾ। ਬਾਈ ਨੇ ਜਿਵੇਂ ਉਮਰ ਦੱਸੀ ਹੈ ਵੀ ਗਿਆਰਾਂ ਮਹੀਨੇ ਤੋਂ ਪੰਜ ਚਾਰ ਦਿਨ ਬਾਈ ਬਾਈ ਕਹਿੰਦਾ ਘੱਟ ਆ।
ਬਾਕੀ ਸ਼ਾਈਨਿੰਗ ਚੈੱਕ ਕਰਾ ਬੇਅੰਤ,
ਹਾਂ, ਚਮਕ ਦਮਕ ਜਿਹੜੀ ਪਿੰਡ ਤੇ ਬਹੁਤ ਆ, ਸ਼ਾਈਨਿੰਗ ਸ਼ੂਨਿੰਗ ਕਰੋ ਚੈੱਕ। ਤੇ ਜਿਹੜਾ ਰੰਗ ਪ੍ਰਿੰਟ ਆ ਉਹ ਵੀ ਵੱਛੀ ਦਾ ਬਾਕਮਾਲ ਆ, ਤੇ ਸਰੀਰ ਦਾ ਢਾਂਚਾ ਢੂੰਚਾ ਪੂਰੀ ਓਕੇ ਦੀ ਰਿਪੋਰਟ ਆ।
ਤੋਰਾ ਤੂਰਾ ਚੈੱਕ ਕਰਾ ਬੇਅੰਤ।
ਸਹੀ ਗੱਲ ਆ, ਵੇਲ ਵੂਲ ਬਹੁਤ ਆ, ਖੁੱਲੀ ਫਿਰਦੀ ਆਈ ਆ।
ਖੁੱਲੀ ਫਿਰਦੀ ਆਈ ਆ ਫਾਰਮ ਦਾ ਵੇਖ ਬਈ, ਧੌਣ ਤੇ ਭੋਰਾ ਨਿਸ਼ਾਨ ਨਹੀਂ ਬਈ, ਐ ਰੱਸਾ ਪਿਆ ਵਾ ਜਾਂ ਕੁਛ।
ਠੀਕ ਆ, ਐ ਪੂਰੀ ਹੁੰਦਲ ਹੇਲ ਆ ਗਈ, ਕੋਈ ਐ ਲਿੱਸੀ ਲਾਮੀ ਨਹੀਂ।
ਫੁਰਤੀ ਬਾਹਲੀ ਆ ਬੱਚੀ ਦੀ ਵੇਖ ਬਈ।
ਹਾਂ, ਪੂਰੇ ਦੜੰਗੇ ਲਾਉਂਦੀ ਤੁਰੀ ਫਿਰਦੀ ਆ।
ਹਾਂ
ਬਾਈ ਕਹਿੰਦਾ ਖੁੱਲ ਵੀ ਆਈ ਆ, ਫਾਰਮ ਦੀ ਵੱਛੀ ਆ, ਤੇ ਥਣ ਝਾਰੀ ਆ, ਫੋੜ ਸੰਗ ਭੋਰਾ ਨਹੀਂ ਗੀ, ਤੇ ਥਣ ਝੋਲੀ ਦੀ ਪਾਸ ਆ, ਓਕੇ ਆ।
ਆ ਬੱਤੇ
ਤੋਰਾ ਤਾਰਾ ਕਰੋ ਚੈੱਕ ਜੀ, ਲੈਗ ਸਕੋਰ ਕਰੋ ਚੈੱਕ, ਵੱਛੀ ਦੀ ਖੜਨੀ ਖੁੜਨੀ।
ਲੈਗ ਸਕੋਰ ਚੈੱਕ ਕਰਾ ਦੇ ਬੇਅੰਤ। ਵੇਖ ਖੜਨੀ ਖੁੜਨੀ ਨੁਕਰੀ ਘੋੜੀ ਵਾਂਗੂ ਖੜਦੀ ਆ ਬਈ।
ਹਾਂ, ਨੁਗਰੀ ਵਛੇਰੀ ਵਰਗਾ ਨਖਰਾ ਨੁਖਰਾ ਪੂਰਾ, ਤੇ ਤੋਰਾ ਤਾਰਾ ਓਕੇ ਆ।
ਹੂੰ
ਲਿਆ ਬਾਈ ਲਵਪ੍ਰੀਤ ਮੋੜ ਲਿਆ। ਲਓ ਜੀ, ਫੇਸ ਕੁਆਲਿਟੀ ਦੇਖੋ ਜੀ, ਤੋਰਾ ਤਾਰਾ ਓਕੇ ਆ, ਇੱਕ ਨੰਬਰ। ਤੇ ਲੈਗ ਸਕੋਰ ਕਰੋ ਚੈੱਕ, ਰੰਗ ਪ੍ਰਿੰਟ ਸੋਹਣਾ, ਤੇ ਚਮਕ ਦਮਕ ਪਿੰਡੇ ਤੇ ਪੂਰੀ ਹੈ ਵੱਛੀ ਦੇ, ਤੇ ਪੂਰੀ ਐਨ ਹੁੰਦਲ ਵੇਲਾ।
ਬਾਕੀ ਆਏ ਨੀ ਬਈ ਲੱਤਾਂ ਵਲ ਜੇ ਖਾਈ ਜਾਣਗੀਆਂ।
ਕਿਵੇਂ ਬਾਈ ਲਵਪ੍ਰੀਤ?
ਮੈਂ ਕਿਹਾ ਆਏ ਨੀ ਬਈ ਲੱਤਾਂ ਵਲ ਜੇ ਖਾਈ ਜਾਣਗੀਆਂ, ਉਹ ਚੀਜ਼ ਨਹੀਂ।
ਹਾਂ ਹਾਂ ਹਾਂ, ਤੋਰਾ ਤਾਰਾ ਐਨ ਓਕੇ, ਇੱਕ ਨੰਬਰ ਆ, ਪੂਰੀ ਨਿੱਗਰ ਤੇ ਨਰੋਈ ਆ ਵੱਛੀ, ਤੇ ਸੋਹਣੀ ਜਾਤ ਕੁਆਲਿਟੀ ਆ। ਤੇ ਬਾਕੀ ਜਿਹੜੀ ਡਿਮਾਂਡ ਆ ਬਾਈ ਕਹਿੰਦਾ ਆਪਾਂ ਤਿੰਨਾਂ ਦੀ ਵੱਛੀਆਂ ਦੀ ਕਰਾਂਗੇ, ਆਫਰ ਵੀ ਕਰਾਵਾਂਗੇ ਬਾਈ ਤੋਂ। ਤੇ ਤਿੰਨ ਨੰਬਰ ਤੇ ਵੱਛੀ ਆ ਲਵਪ੍ਰੀਤ, ਇਹਦੀ ਕੀ ਡਿਟੇਲ ਆ ਵੀਰੇ?
ਇਹ ਹੈਗੀ ਆ ਬਈ ਆ ਸਾਢੇ ਅੱਠ ਮਹੀਨੇ ਦੇ ਉੱਤੇ ਹੀ ਉਮਰ ਇਹਦੀ। ਇਹ ਦੱਸੀ ਸੀ ਅੱਠ ਮਹੀਨੇ ਵੀਹਾਂ ਬਾਈਆਂ ਦਿਨਾਂ ਦੀ ਦੱਸੀ ਸੀ ਉਹਨਾਂ ਨੇ।
ਠੀਕ ਆ, ਅੱਠ ਮਹੀਨੇ ਤੇ ਵੀਹਾਂ ਬਾਈਆਂ, ਸਵਾ ਕੁ ਅੱਠ ਮਹੀਨੇ ਦੇ ਆਸੇ ਪਾਸੇ ਆ।
ਹਾਂ ਬਈ, ਹਾਂ ਹਾਂ,
ਪਹਿਲਾਂ ਤਾਂ ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ, ਐ ਨਖਰਾ ਨੁਖਰਾ ਇਹਦਾ ਵੀ ਕੁਆਲਿਟੀ ਬਹੁਤ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਕੁਆਲਿਟੀ ਬਈ ਮਗਰੋਂ ਪਿੱਠ ਦਾ
ਲੈ ਰੋਕ ਲਈ ਮਾੜਾ ਲਵਪ੍ਰੀਤ, ਇੱਥੇ ਰੋਕੀ ਬਾਈ, ਥਣ ਝੋਲੀ ਦਿਖਾ ਦੇਗੇ।
ਥਣ ਥੁਣ ਤਾਂ ਬੜਾ।
ਝੋਲੀ ਝਾਲੀ ਦਾ ਥੱਲੋਂ ਆਏ ਜੇ ਗੱਭਣਾ ਹੁੰਦੀ ਹੈ ਹਨਾ, ਕੱਲਾ ਕੱਲਾ ਥਣ ਆ ਸੋਹਣਾ ਨਿਖੜਮਾ, ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਹਾਂ ਬਈ, ਬਾਕੀ ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ, ਕੰਨ ਕੁੰਨ ਚੈੱਕ ਕਰਾਈ, ਜਮਾਂ ਛੋਟੇ ਕੰਨ ਦੀ ਆ।
ਕੁਆਲਿਟੀ ਕਰੋ ਚੈੱਕ ਪਹਿਲਾਂ ਮਿੱਤਰੋ। ਹਾਂ, ਕੰਨ ਖਰਗੋਸ਼ ਵਰਗੀ ਝਾਕਣੀ ਝੁਕਣੀ, ਖੜਨੀ ਖੁੜਨੀ ਓਕੇ ਦੀ ਰਿਪੋਰਟ ਆ, ਸੋਹਣਾ ਰੰਗ ਪ੍ਰਿੰਟ ਆ।
ਹਾਂ ਬਈ, ਹਾਂ, ਬਾਕੀ ਪੱਸੂ ਲੱਗਿਆ ਬੜਾ ਚੰਗਾ।
ਬਾਕੀ ਜਿਹੜੀ ਜਾਤ ਕੁਆਲਿਟੀ ਆ, ਜਾਤ ਕੁਆਲਿਟੀ ਵੀ ਪੂਰੀ ਆ ਬਾਈ।
ਹਾਂ, ਆਏ ਕੀ ਇੱਧਰਲੇ ਪਾਸੇ ਬੇਅੰਤ, ਆਏ ਕਿ ਢਿੱਡ ਤੇ ਨਾੜ ਲੱਗੀ ਦੁੱਧ ਵਾਲੀ, ਵੇਖ ਬਈ, ਦੀਦੀ ਮੋਟੀ ਆਵੇ।
ਸਹੀ ਸਹੀ ਗੱਲ, ਹਾਂ ਪੂਰੀ ਬਾਈ।
ਹਾਂ
ਬਾਕੀ ਚੰਗੀ ਗਾਂ ਸੋਹਣੀ ਤਿਆਰ ਹੋਊਗੀ, ਸੋਹਣਾ ਢਾਂਚਾ ਵੱਛੀ ਦਾ, ਖੁੱਲੇ ਹੱਡ ਪੈਰਾਂ ਦੀ ਆ, ਨਿੱਗਰ ਨਰੋਈ ਆ, ਕੋਈ ਲਿੱਸੀ ਲਾਵੀਂ ਨਹੀਂ, ਤੋਰਾ ਤਾਰਾ ਓਕੇ ਇੱਕ ਨੰਬਰ ਆ।
ਹੂੰ ਖੜਨੀ ਖੜਨੀ ਵੇਖ ਬੇਅੰਤ।
ਖੜਨੀ ਖੁੜਨੀ ਦੇਖੋ ਵੱਛੀ ਦੀ ਐ, ਮੈਂ ਕਿਹਾ ਜੀ ਓਕੇ ਦੀ ਰਿਪੋਰਟ ਆ, ਸਹੀ ਗੱਲ ਆ।
ਬਾਕੀ ਇਹ ਵੀ ਖੁੱਲੀ ਫਿਰਦੀ ਆਈ ਆ ਫਾਰਮ ਚ ਬੇਅੰਤ, ਆਲਾ ਚੈੱਕ ਕਰਾ ਦੇ, ਕੋਈ ਧੌਣ ਤੇ ਰੋਕਿਆ ਨਿਸ਼ਾਨ ਨਹੀਂ।
ਠੀਕ ਹੈ। ਬਾਈ ਕਹਿੰਦਾ ਖੁੱਲੀ ਫਿਰਦੀ ਆਈ ਆ ਫਾਰਮ 'ਚ, ਕੋਈ ਬੰਦਾ ਕਹਿ ਦੇ ਵੀ ਘਰੇ ਸੰਗਲ ਦਾ ਨਿਸ਼ਾਨ ਹੈ ਜਾਂ ਰੱਸੇ ਦਾ, ਹਨਾ।
ਹਾਂ ਹਾਂਜੀ।
ਲੈ ਚੱਲ ਬਾਈ, ਚਮਕਦਮ ਇਹਦੀ ਵੀ ਪੂਰੀ ਆ ਤੇ ਬਾਕੀ ਸੋਹਣਾ ਵੇਟ ਆ, ਕੋਈ ਲਿੱਸੀ ਲਾਵੀਂ ਨਹੀਂ, ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ ਗੀ। ਬਾਕੀ ਮਿੱਤਰੋ ਜਿਹੜਾ ਵੀ ਕੋਈ ਪਸ਼ੂ ਲੈਂਦੇ ਹੁੰਦੇ ਆ, ਆਪਦੀ ਤਸੱਲੀ ਨਿਰਖ ਪਰਖ ਕਰਨ ਦਾ ਤੁਹਾਡਾ ਪੂਰਾ ਪੂਰਾ ਹੱਕ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ।
ਬਾਕੀ ਬੇਅੰਤ ਆਏ ਆ
ਜਿਹੜਾ ਸਾਡਾ ਕੰਮ ਹੁੰਦਾ ਵੀਰੇ, ਹਰੇਕ ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ, ਪਸ਼ੂ ਦੀ ਫੇਸ ਕੁਆਲਿਟੀ, ਸਰੀਰ ਦਾ ਢਾਂਚਾ, ਬਾਕੀ ਲੱਤਾਂ ਲੁੱਤਾਂ, ਲੈਗ ਸਕੋਰ ਤੇ ਬਾਕੀ ਥਣ ਝੋਲੀ ਦੀ ਓਕੇ ਆ।
ਹੁਣ ਹੈਗੀ ਬੇਅੰਤ
ਸਾਰੇ ਪਾਸਿਆਂ ਤੋਂ ਸਾਰੇ ਐਂਗਲਾਂ ਤੋਂ ਪਸ਼ੂ ਨੂੰ ਵਿਖਾਈਦਾ ਤੇ ਤਸੱਲੀ ਕਰਨਾ ਤੁਹਾਡਾ ਪੂਰਾ ਹੱਕ ਆ।
ਆ, ਇਹਦੇ ਹੀ ਮਾਰ ਦੇ ਕੈਮਰਾ।
ਜੇ ਕੋਈ ਸੂਇਆ ਵਾ ਪਸ਼ੂ ਖਰੀਦਦੇ ਆ ਤਾਂ ਦੋ ਟਾਈਮ ਚੋ ਕੇ ਤਸੱਲੀ ਕਰਕੇ, ਤੇ ਜੇ ਕੋਈ ਅਫਸਰ ਅੱਛੀ ਲੈਣੇ ਤਾਂ ਵੀ ਦੇਖ ਕੇ ਨਿਰਖ ਪਰਖ ਕਰਕੇ।
ਬਾਕੀ ਯਾਰ ਬੇਅੰਤ ਆਪਣੀ ਇੱਕ ਗੱਲ ਦੀ ਹੋਰ ਗਾਰੰਟੀ ਹੁੰਦੀ ਆ, ਹਰੇਕ ਵੀਡੀਓ 'ਚ ਕਹਿੰਦੇ ਜੇ ਕੋਈ ਪਸ਼ੂ ਦੇ ਹਨਾ ਸਰੀਰ ਤੇ ਗੰਢ ਮਰੋੜੀ ਜਾਂ ਹਜੀਰ ਆ ਤਾਂ ਵੱਛੀ ਆਪਣੀ ਕੋਈ ਫ੍ਰੀ ਚ ਲਾ ਲੇ, ਆਏ ਨਹੀਂ ਬਈ ਕੋਈ ਚੱਕਰ ਵੀ ਪੈਸੇ ਦੇਣ ਦੀ ਵੀ ਲੋੜ ਨਹੀਂ।
ਹਾਂ ਬਾਈ, ਹਾਂਜੀ, ਠੀਕ ਹੈ, ਠੀਕ ਹੈ।
ਹਾਂ
ਲਓ ਵੀ ਮਿੱਤਰੋ, ਬਾਈ ਦਾ ਬਾਈ ਕਹਿੰਦਾ ਵੀ ਆਏ ਨਹੀਂ ਕੋਈ ਗੱਲ, ਵੀ ਆਪਣੀ ਜਿਹੜੀ ਗੱਲ ਕਹੀ ਗੱਲ ਉਹੀ ਨਿਕਲੂਗੀ ਇੱਥੇ ਆਏ ਤੋਂ ਵੀ ਤੇ ਵੀਡੀਓ ਦੇ ਵਿੱਚ ਵੀ ਉਹੀ ਹੋਊਗੀ।
ਬਾਕੀ ਅੱਜ ਬੇਅੰਤ ਆਪਾਂ ਆਫਰ ਵੀ ਰੱਖਾਂਗੇ ਆ, ਇਹਦੇ ਵੀ ਚੈੱਕ ਕਰਾ ਦੇ, ਦੁੱਧ ਵਾਲੀ ਨਾੜ ਬਹੁਤ ਚੰਗੀ ਲੱਗੀ ਆ ਪੇਟ
ਠੀਕ ਹੈ। ਹਾਂ, ਇਹਦਾ ਵੱਛੀ ਦਾ ਢਾਂਚਾ ਬਹੁਤ ਸੋਹਣਾ ਤੇ ਹਾਂ ਚਮਕ ਦਮਕ ਪੂਰੀ ਆ ਤੇ ਕੱਦ ਕਾਠ ਵੀ ਸੋਹਣਾ ਵੱਛੀ ਦਾ, ਨਿੱਗਰ ਨਰੋਈ ਆ।
ਹੈਗੀ, ਬਰੀਕ ਪਿੰਡ ਦੀ ਲੱਗੀ ਲੈ। ਹਾਂ ਹਾਂਜੀ ਹਾਂ।
ਤੇ ਲਵਪ੍ਰੀਤ ਫਿਰ ਕੀ ਡਿਮਾਂਡ ਆ ਇਹਨਾਂ ਦੀ, ਕੀ ਆਫਰ ਆ ਬਾਈ?
ਬੇਅੰਤ ਡਿਮਾਂਡ ਇਹਨਾਂ ਦੀ ਆਪਾਂ ਕਰਦੇ ਹਾਂ ਸੱਠ ਹਜ਼ਾਰ।
ਕਰ ਤਿੰਨਾਂ ਵੱਛੀਆਂ ਦੀ ਸੱਠ ਹਜ਼ਾਰ ਰੁਪਏ ਡਿਮਾਂਡ ਆ।
ਹਾਂ ਤੇ ਤਿੰਨ ਸੌ ਕਿਲੋਮੀਟਰ ਕਿਰਾਇਆ ਫ੍ਰੀ ਜੇ ਕੋਈ ਤਿੰਨੇ ਇਕੱਠੀਆਂ ਲੈਂਦਾ, ਜੇ ਕੋਈ ਦੋ ਲੈਂਦਾ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ, ਜੇ ਕੋਈ ਇੱਕ ਲੈਂਦਾ ਪੰਜਾਹ ਕਿਲੋਮੀਟਰ ਕਿਰਾਇਆ ਫ੍ਰੀ ਬਾਈ।
ਠੀਕ ਹੈ, ਠੀਕ ਆ।
ਹਾਂ
ਲਓ ਵੀ ਮਿੱਤਰੋ, ਬਾਈ ਦੇ ਆਫਰ ਪੂਰੇ ਉਹ ਆ।
ਤੇ ਕੱਲੀ
ਬਾਈ ਕਹਿੰਦਾ ਜੇ ਕੋਈ ਤਿੰਨੇ ਨਾ ਖਰੀਦੂਗਾ ਤਿੰਨ ਸੌ ਕਿਲੋਮੀਟਰ ਕਿਰਾਇਆ ਫ੍ਰੀ, ਜੇ ਕੋਈ ਦੋ ਲਊਗਾ ਤਾਂ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਹਾਂ ਹਾਂ ਤੇ ਲੈ ਦੀ ਵੀਡੀਓ ਨਹੀਂ ਪੈਣੀ ਬਈ, ਅਗਲਾ ਕਹਿੰਦਾ ਵੀਡੀਓ ਪਾ ਦੇ ਇੱਕ।
ਹਾਂ ਵੀ ਵੀਡੀਓ ਵਿੱਚ ਤੁਸੀਂ ਤਸੱਲੀ ਆਪਦੀ ਨਿਰਖ ਪਰਖ ਪੂਰੀ ਕਰ ਲਓ, ਵੀਡੀਓ ਨੂੰ ਪੂਰਾ ਦੇਖਿਆ ਕਰੋ ਐਂਡ ਤੱਕ ਤੇ ਸਾਰੀ ਵੀਡੀਓ ਦੇਖ ਕੇ ਤੇ ਫਿਰ ਬਾਈ ਨੂੰ ਫੋਨ ਲਾਇਆ ਕਰੋ।
ਹਾਂ ਹਾਂਜੀ ਹਾਂ। ਇੱਕ ਨਾ ਬੇਅੰਤ ਹੋਰ ਬੇਨਤੀ ਆ, ਜਿਹੜਾ ਬੰਦਾ ਲੈਂਦਾ ਬਾਈ ਸਾਈ ਪਾਏ ਬਿਨਾਂ ਹਨਾ ਤੁਰੇ ਨਾ, ਕਿਉਂਕਿ ਚੱਕਰ ਆਇਆ ਬਈ ਤੇ ਕਈ ਲੋਕ ਉਹੀ ਫੋਨ ਚ ਲਾਈ ਜਾਂਦੇ, ਟਾਈਮ ਪਾਸ ਕਰਨ ਦੇ ਮਾਰੇ ਵਿਹਲੇ ਹੁੰਦੇ ਆ ਤੇ ਉਹ ਦੂਜਿਆਂ ਨੂੰ ਵੀ ਖਰਾਬ ਕਰਦੇ ਆ।
ਸਹੀ ਗੱਲ ਆ। ਜਿਹੜੇ ਟਾਈਮ ਪਾਸ ਭਰਾ ਉਹ ਥੋੜੇ ਦੂਰ ਰਹਿਣ।
ਹਾਂ ਉਹ ਕੋਈ ਨਾ, ਮੈਂ ਹੱਥ ਨੇ ਵਿਹਲੇ ਹੁਣਾ ਉਦੋਂ ਫੋਨ ਲਾ ਲਿਆ ਕਰੋ।
ਹਾਂ ਸਹੀ ਗੱਲ ਆ ਬਾਈ।
ਹਾਂ
ਬਾਈ ਕਹਿੰਦਾ ਵੀ ਸ਼ਾਮ ਦੇ ਟਾਈਮ ਛੇ ਵਜੇ ਤੋਂ ਬਾਅਦ ਆਪਾਂ ਫ੍ਰੀ ਹੁੰਨੇ ਆ, ਉਦੋਂ ਦੋ ਘੰਟੇ ਜਿਹੜਾ ਮਰਜ਼ੀ ਵੀਰ ਫੋਨ ਲਾ ਲੇ।
ਹਾਂ ਹਾਂ।
ਪਰ ਜਿਹੜੇ ਭਰਾ ਨੇ ਵੱਛੀਆਂ ਦੀ ਖਾਤਰ ਫੋਨ ਲਾਉਣਾ ਵੀ ਉਹ ਆਪਦਾ ਪੂਰੀ ਵੀਡੀਓ ਵੇਖ ਕੇ ਗੌਰ ਦੇ ਨਾਲ ਸਾਰੀ ਵੀਡੀਓ ਵੇਖ ਕੇ ਤੇ ਫੇਰ ਫੋਨ ਲਾਇਓ, ਜਿਹੜਾ ਨਾ ਕਿਸੇ ਦੇ ਪਸੰਦ ਹੋਇਆ।
ਬਾਕੀ ਬੇਅੰਤ ਕਾਰਗਲ ਤੇ ਪਲੀਆਂ ਬੱਚੀਆਂ ਆਈਆਂ, ਇਹ ਬੱਚੀ ਥੋੜੀ ਜਿਹੀ ਹਲਕੀ ਆ ਵੇਟ 'ਚ, ਆਪਣਾ ਦੱਸਣਾ।
ਹਾਂ, ਬਾਕੀ ਲੈ ਦੀ ਵੀਡੀਓ ਬਾਈ ਕਹਿੰਦਾ ਪੈਣੀ ਨੀ ਗੀ। ਠੀਕ ਹੈ, ਥੋੜਾ ਜਿਹਾ ਜਾਣੀ ਕਿ ਹਾਂ ਥੋੜੀ ਜਿਹੀ ਲਸੇਰੀ ਆ, ਪਰ ਵੱਛੀ ਦੇ ਜਿਹੜੇ ਅੰਗ ਢੰਗ ਆ ਤੇ ਰੰਗ ਰੂਪ ਆ ਵੱਛੀ ਦਾ, ਸੋਹਣੀ ਗਾਂ ਤਿਆਰ ਹੋਊਗੀ।
ਹਾਂ ਵੀਡੀਓ ਉਹ ਕੋਕਾ ਪੀਤਾ। ਹੁਣ ਯਾਰ ਬੇਅੰਤ ਆਪਾਂ ਕਹਿ ਦਿੰਨੇ ਆ ਐਂ ਬੱਟਾ ਪੈਂਦਾ, ਇੱਧਰ ਮਾੜਾ ਕੈਮਰਾ ਮਾਰਦਾ, ਦੋ ਮਿੰਟ ਲੱਗਣੇ ਆਪਾਂ ਨੂੰ ਵੱਧ, ਆਹ ਚੀਜ਼ਾਂ ਦੇ ਮੁੱਲ ਪੈਂਦੇ ਆ ਪੁੱਤ।
ਹੂੰ ਸਹੀ ਗੱਲ ਆ ਬਾਈ। ਆ ਤਾਂ ਨਗੀਨਾ ਕਿਆ ਬਾਤਾਂ ਹੀ ਆ, ਸਹੀ ਗੱਲ ਆ। ਜਿਵੇਂ ਹੁਣ ਵਾਈਟ ਕਲਰ ਦੇ ਵਿੱਚ ਵੱਛੀ ਆ, ਆਪਾਂ ਇੱਕ ਉਦਾਹਰਨ ਹੀ ਦਿੱਤੀ ਆ ਵੀ ਜੇ ਮੰਨ ਕੇ ਚੱਲ ਪ- ਪਸ਼ੂ ਦੀ ਸੇਵਾ ਸੰਭਾਲ ਚੰਗੀ ਹੁੰਦੀ ਆ ਤੇ ਦੇਖੋ ਇਸ ਤਰ੍ਹਾਂ ਨਿੱਗਰ ਨਰੋਈ ਵਹਿੜ ਤਿਆਰ ਹੋ ਜਾਂਦੀ।
ਹਾਂ, ਨਹੀਂ ਅੱਜ ਆਪਾਂ ਬੇਅੰਤ ਇਹਦੀ ਵੀਡੀਓ ਬਣਾਉਣੀ ਸੀ ਬਈ, ਠੋਕਰਾਂ ਤੇ ਸੀ ਅੱਜ।
ਹਾਂ
ਪਹਿਲਾਂ ਆਪਾਂ ਇਹਦੀ ਕਚੇਰੀ ਦੀ ਪਾਈ ਸੀ, ਹੁਣ ਪਤਾ ਕੀ ਚੱਕਰ ਹੋ ਗਿਆ, ਕੱਲ ਨੂੰ ਮੰਡੀ ਆ ਡੱਬ ਵਾਲੀ, ਤੇ ਤਾਂਹੀਓ ਆਈ ਵੀਡੀਓ ਦਾ ਅੱਜ ਆਪਾਂ ਮੈਸੀ ਕਰਤਾ ਕੰਮ।
ਹਾਂ, ਕੱਚ ਹਾਂ ਮੰਡੀ ਆ। ਹਾਂ ਵੀ ਉਹ ਸਹੀ ਗੱਲ ਆ, ਹਾਂ ਬਾਕੀ ਦਾਣਾ ਪਾਣੀ ਇਹਨਾਂ ਦਾ ਜਿਹਦੇ ਜਿੱਥੇ ਜਿੱਥੇ ਹੋਇਆ।
ਬਾਕੀ ਰੱਬ ਜਾਂਦਾ ਵਿਕਣੇ ਪਕਾਉਣੇ ਤਾਂ ਹਨਾ ਰੱਬ ਨੂੰ ਪਤਾ। ਹਾਂ ਹਾਂ ਹਾਂ,
ਤੇ ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਤਿੰਨ ਵੱਛੀਆਂ ਬਾਈ ਕੋਲੇ।
ਜੇ ਆਪਣੀ ਅੱਜ ਕੋਈ ਵੀਡੀਓ ਟਾਈਮ ਨਾਲ ਵੇਂਦਾ, ਜੇ ਕੋਈ ਬੰਦਾ ਰੁਪਈਏ ਪਰ ਅੱਜ ਆ ਕੇ ਦੇਖ ਵੀ ਸਕਦਾ।
ਹਾਂ, ਜੇ ਕੋਈ ਚੰਗੀ ਗਾਂ ਦਾ ਚੰਗੀ ਗਾਂ ਲੈਣ ਦਾ ਚਾਹਵਾਨ ਹੋਇਆ ਤੇ ਬਾਈ ਨੂੰ ਹਾਂ ਨੰਬਰ ਲਾ ਲਿਓ।
ਆਪਾਂ ਦਿਖਾ ਵੀ ਦਿੰਦੇ ਮਾੜਾ ਜਿਹਾ, ਨਿਗਾਹ ਮਾਰ ਦਿੰਦੇ
ਲੈ ਬਾਈ ਫਿਰ ਦੱਸ ਇਹਦੀ ਨਗੀਨੇ ਦੀ ਕੀ ਡਿਟੇਲ ਆ। ਵੈਸੇ ਇਹਨਾਂ ਦੀ ਅਸੀਂ ਵੀਡੀਓ ਅੱਡ ਬਣਾਉਣੀ ਸੀ ਤੇ ਚਲੋ ਹੁਣ ਵੱਛੀਆਂ ਦੇ ਨਾਲ ਹੀ ਆਪਾਂ ਵਿਖਾ ਦਿੰਨੇ ਆ ਕੀ ਡਿਟੇਲ ਹੈ ਜੀ ਨਗੀਨੇ ਦੀ।
ਬਈ ਬੇਅੰਤ। ਹਾਂ ਦੇਖ ਚੀਜ਼
ਮਿੱਤਰੋ ਪਹਿਲਾਂ ਤਾਂ ਕਰੋ ਜੀ ਥਣ ਚੈੱਕ, ਕਿਆ ਬਾਤਾਂ ਹੀ ਆ। ਅਡਰ ਕੁਆਲਿਟੀ ਜਿਹੜੀ ਪੂਰੀ ਬਿਊਟੀ ਵਾਲੀ ਵੀ ਹੈਗਾ ਤੇ ਦੁੱਧ ਵਾਲੇ ਪਾਸੇ ਵੀ ਇੱਕ ਨੰਬਰ ਰਹੂਗੀ। ਬਾਈ ਕੀ ਰਿਕਾਰਡ ਹੈ ਇਹਦਾ?
ਬੇਅੰਤ, ਤੀਜਾ ਸੂਆ ਸੂਗੀ, ਕੋਈ ਦੂਜਾ ਨਹੀਂ ਆਖਣਾ, ਠੀਕ ਆ।
ਠੀਕ ਹੈ, ਤੀਜਾ ਸੂਆ ਸੂੰਦੀ ਆ।
ਹਾਂ, ਪਿਛਲੇ ਸੂਏ ਨੇ ਮਾਲਕ ਦਾ ਕਹਿੰਦੇ ਅਠਾਈ ਲੀਟਰ ਦੁੱਧ ਦਿੱਤਾ ਬਈ, ਤੇ ਪਰ ਆਪਾਂ ਕੌਣ ਨਹੀਂ ਕਹਿੰਦੇ, ਅਗਲਾ ਆਪਦੀ ਸੇਵਾ ਨਾਲ ਦੇਖ ਕੇ ਬਈ ਬੇਅੰਤ ਜਿਹੜੇ ਹਿਸਾਬ ਨਾਲ ਮੂੰਹ ਮੱਥਾ ਚੈੱਕ ਕਰਾ, ਇਹ ਚੀਜ਼ਾਂ ਤਾਂ ਖਤਮ ਹੀ ਹੋ ਗਈਆਂ ਆਪਣੇ।
ਤੇ ਪਿਛਲੇ ਸੂਏ ਨੇ ਕਿੰਨਾ ਦੁੱਧ ਪਾਇਆ ਲਵਪ੍ਰੀਤ? ਠੀਕ ਹੈ, ਤੇ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਦੁੱਧ ਜਿਹੜੇ ਹਿਸਾਬ ਨਾਲ ਗਾਂ ਨੂੰ ਅੰਗ ਢੰਗ ਲੱਗਿਆ? ਸਹੀ ਗੱਲ ਆ। ਨਸਲ ਕੁਆਲਿਟੀ ਦੇਖੋ ਮਿੱਤਰੋ, ਪਹਿਲਾਂ ਤਾਂ ਕੁਆਲਿਟੀ ਕਰੋ ਚੈੱਕ।
ਹਾਂ ਆਹ ਵੇਖ,
ਮੈਂ ਕਿਹਾ ਜੀ ਇਹ ਦੁੱਧ ਵਾਲੀ ਬਰੀਡ ਵੀ ਹੈ ਤੇ ਜਿਹੜੇ ਭਰਾ ਨੇ ਘਰੇ ਬਰੀਡਿੰਗ ਤੇ ਕੰਮ ਕਰਨਾ ਤੇ ਚੰਗੇ ਮੰਨ ਕੇ ਚੱਲੋ ਸੀਮਨ ਦੀ ਹੈ ਨਾ ਕਰਨੀ ਹੈ ਸਿਲੈਕਸ਼ਨ, ਤੇ ਉਹਨਾਂ ਭਰਾਵਾਂ ਵਾਸਤੇ ਬੈਸਟ ਆਪਸ਼ਨ ਹੈ।
ਹਾਂ ਹਾਂ ਆ ਵੇਖੀ ਬੇਅੰਤ। ਬਾਕੀ ਆਹ ਚੀਜ਼ ਚੱਕਵੀਂ ਜਿਹੜੀ ਆਪਾਂ ਵੀਡੀਓ 'ਚ ਬੱਚਿਆਂ ਦੇ ਆਪਣੀਆਂ ਦੇ ਦੇਖਿਓ ਆ ਗਏ, ਇਹ ਚੀਜ਼ਾਂ ਬਈ ਚੱਕਵੀਆਂ ਦਾ ਇਹਨਾਂ ਦਾ ਮੁੱਲ ਪੈਂਦਾ ਬਈ।
ਹਾਂ ਸਹੀ ਗੱਲ ਆ, ਹਾਂ ਹਾਂ ਸਹੀ ਗੱਲ ਆ ਬਾਈ। ਤੇ ਲਵਪ੍ਰੀਤ ਫਿਰ ਮੈਂ ਇਹਦਾ ਐਂ ਦੱਸ ਬਾਈ ਸੀਮਨ ਡਿਟੇਲ, ਇਹ ਕਿਹੜੇ ਸੀਮਨ ਦੀ ਆਪ ਇਹ?
ਇਹ ਬੇਅੰਤ ਉਹਨਾਂ ਨੇ ਦੱਸੀ ਸੀ ਆਪਾਂ ਨੂੰ, ਇਹ ਪਾਈਪਰ ਦੀ ਦੱਸੀ ਸੀ ਉਹਨਾਂ ਨੇ ਆਪ।
ਪਾਈਪਰ ਦੀ।
ਹਾਂ, ਇਹਦੇ ਸੀਮਨ ਯਾਰ ਉਹਨਾਂ ਨੇ ਦੱਸਿਆ ਤਾਂ ਚੰਗਾ ਹੀ ਲੱਗਿਆ, ਪਰ ਆਪਾਂ ਨਹੀਂ ਕਹੋ ਕਹਿੰਦੇ, ਕਿਉਂਕਿ ਅਗਲਾ ਕਹਿੰਦਾ ਵਪਾਰੀ ਨੇ ਇਹ ਕਹਿਤਾ, ਅਗਲਾ ਵੀ ਆਪਾਂ ਨੂੰ ਘਰ ਘਰ ਵੀ ਬੰਦਾ ਗੱਪ ਮਾਰ ਕੇ ਦੇਊ।
ਇਹਦੇ ਕੋਈ ਸੀਮਨ ਕਿਹੜਾ ਲੱਗਿਆ? ਠੀਕ ਆ, ਸਹੀ ਗੱਲ ਆ, ਆਪਣੇ ਹੱਥੀਂ ਨਹੀਂ ਲੱਗਿਆ ਹਨਾ। ਹੂੰ ਸਹੀ ਗੱਲ ਆ, ਇਹ ਤਾਂ ਹੈ।
ਹਾਂ
ਲੈ ਫਿਰ ਖੋਲ ਲੈ, ਫਿਰ ਤੋਰਾ ਤਾਰਾ ਕਰਾਈਏ ਚੈੱਕ। ਮਿੱਤਰੋ ਕਰੋ ਚੈੱਕ ਜੀ, ਅਡਰ ਕੁਆਲਿਟੀ ਕਰੋ ਚੈੱਕ, ਐਨ ਥਣ ਥਣਾ ਥਣਾ ਦਾ ਸਾਈਜ਼ ਕਰੋ ਚੈੱਕ।
ਲੈ ਵੇਖੀ ਬਾਈ ਠੰਡੀ ਸੀਲ ਕਿੰਨੀ ਆ,
ਮੋਟਾ ਮੋਟਾ ਥਣਾ, ਪੀੜੀ ਦੇ ਪਾਵਿਆਂ ਵਾਂਗੂ, ਅਗਲਾ ਕਹਿ ਦਿੰਦਾ ਪੀੜੀ ਦੇ ਪਾਵਿਆਂ ਵਾਂਗੂ ਚਾਰੇ ਨੁੱਕਰਾਂ ਤੇ ਥਣ ਲੱਗਿਆ, ਕੋਈ ਗੱਲ ਕਹਿਣ ਦੀ ਨਹੀਂ। ਤੇ ਵਾਕਈ ਪੀੜੀ ਦੇ ਪਾਵਿਆਂ ਵਾਲੀ ਗੱਲ ਆ, ਪੂਰੀ ਨੁੱਕਰਾਂ ਤੇ ਥਣ ਲੱਗਿਆ, ਐਨ ਠੋਕਰਾਂ ਤੇ ਵੈੜ।
ਫੁੱਟ ਫੁੱਟ ਦੇ ਗੈਪ ਤੇ ਆ ਬਾਈ।
ਜੇ ਕਿਸੇ ਭਰਾ ਨੇ ਕੋਈ ਦੁੱਧ ਦਾ ਕੰਮ ਕਰਨਾ ਜਾਂ ਕਿਸੇ ਭਰਾ ਨੇ ਕੋਈ ਬਰੀਡਿੰਗ ਦਾ ਕੰਮ ਕਰਨਾ, ਸਾਰੇ ਆਪਸ਼ਨਾਂ ਲਈ ਬੈਸਟ ਆ, ਕਿਉਂਕਿ ਬਰੀਡਿੰਗ ਵਾਸਤੇ ਵੀ ਇੱਕ ਨੰਬਰ ਰਹੂਗੀ।
ਹਾਂ
ਕੁਆਲਿਟੀ ਬਹੁਤ ਚੰਗੀ ਹੈ ਗਾਂ ਦੀ, ਸੋਹਣਾ ਰੰਗ ਰੂਪ ਹੈ, ਜਿਹੜੀ ਅਡਰ ਕੁਆਲਿਟੀ ਹੈ ਬਾ ਕਮਾਲ ਹੈ।
ਰੋਕਿਆ ਪੁੱਤ ਓਏ।
ਮਿੱਤਰੋ ਕਰੋ ਚੈੱਕ ਜੀ, ਪੰਡ ਲੇਵੇ ਦੀ ਲਈ ਫਿਰਦੀ ਹੈ। ਥਣਾ ਥੁਣਾ ਦਾ ਸਾਈਜ਼ ਹੈ ਜਿਹੜਾ ਐ ਮੋਟਾ ਮੋਟਾ ਮੁੱਠੀ ਵਾਲਾ ਥਣਾ, ਹੱਥ ਦੀ ਚੁਆਈ ਵਾਲਾ, ਸੋਹਣਾ ਰੰਗ ਪ੍ਰਿੰਟ ਆ। ਲਓ ਜੀ ਕਰੋ ਚੈੱਕ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ। ਇਹੋ ਜਿਹੇ ਨਗੀਨੇ ਘਰ ਘਰ ਨਹੀਂ ਖੜੇ ਹੁੰਦੇ ਮਿੱਤਰੋ, ਵਿਰਲੀਆਂ ਹੀ ਆਉਂਦੀਆਂ, ਟਾਵੀਆਂ ਹੀ ਆਉਂਦੀਆਂ ਵੀਡੀਓ 'ਚ, ਜਿਹੜੇ ਇਹੋ ਜਿਹੀਆਂ ਚਿੱਟੀਆਂ ਨੁਗਰੀਆਂ ਵਛੇਰੀਆਂ ਵਰਗੀਆਂ।
ਆ ਲੈ ਬਾਈ, ਠੰਡੀ ਠੰਡੀ ਚੈੱਕ ਕਰਾ ਦੇਣਾ।
ਬਾਕੀ ਦੁੱਧ ਵਾਲੇ ਪੱਖ ਤੋਂ ਵੀ ਬਹੁਤ ਚੰਗੀ ਰਹੂਗੀ, ਸੋਹਣਾ ਥਣ ਦਾ ਸਾਈਜ਼ ਆ, ਨਾੜਾ ਨੂੜਾ ਲੇਵੇ ਤੇ ਬਹੁਤ ਆ।
ਬੰਨਣੀ ਹੋਈ ਬੰਨ ਲਿਓ, ਨਾ ਬੰਨਣੀ ਹੋਈ ਨਾ ਬੰਨਿਓ ਬਾਈ।
ਸਹੀ ਗੱਲ ਆ ਬਾਈ। ਤੇ ਲਵਪ੍ਰੀਤ, ਇਹਦੀ ਡਿਮਾਂਡ ਫਿਰ?
ਬੇਅੰਤ ਡਿਮਾਂਡ ਕੋਈ ਇਹਦਾ ਇੱਕ ਪੰਤਾਲੀ ਨਹੀਂ ਕਰਨਾ, ਕੁਛ ਨਹੀਂ ਕਰਨਾ, ਇਹਦਾ ਮੁੱਲ ਇੱਕ ਲੱਖ ਪੰਜ ਹਜ਼ਾਰ ਰੁਪਈਆ ਅੱਜ ਦਾ।
ਇੱਕ ਲੱਖ ਪੰਜ ਹਜ਼ਾਰ ਰੁਪਈਆ, ਤੇ ਵਿੱਚੋਂ ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ ਮੌਕੇ ਤੇ ਬਾਈ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਇੱਕ ਪੰਜ ਚੋਂ ਮਾਨਤਾਨ ਕਰ ਦਾਂਗੇ, ਪਰ ਇਹ ਭਾਅ ਨਹੀਂ ਮਿਲਣੇ ਕਿਤੇ, ਕਿਉਂਕਿ ਪੱਚੀ ਛੱਬੀ ਕਿਲੋ ਦੁੱਧ ਗਾਂ ਨੇ ਆਰਾਮ ਨਾਲ ਪਾ ਦੇਣਾ। ਬਾਈ ਕਹਿੰਦਾ ਵੀ ਅਠਾਈ ਕਿਲੋ ਦੁੱਧ ਮਾਲਕਾਂ ਮੁਤਾਬਕ ਵੀ ਪਿਛਲੇ ਸੂਏ ਦਿੱਤਾ, ਹੋ ਸਕਦਾ ਇਸ ਵੱਧ ਦੇ ਦੇ, ਚੰਗੀ ਸੇਵਾ ਸੰਭਾਲ ਹੋਗੀ ਤਾਂ ਦੋ ਕਿਲੋ ਵੱਧ ਵੀ ਦੇ ਦੂ।
ਬੇਅੰਤ ਮਾਲਕ ਸੁੱਖ ਰੱਖੇ, ਡਰ ਕੇ ਗੱਲ ਕਰਦੇ ਆ। ਕੱਲ ਨੂੰ ਤਿੰਨ ਨੰਬਰ ਸ਼ੈੱਡ 'ਚ ਖੜੀ ਹੋਊਗੀ, ਕੋਈ ਬੰਦਾ ਆ ਕੇ ਦੇਖੇ ਜੇ ਮੰਡੀ ਤੇ ਗਿਆ।
ਸਹੀ ਗੱਲ ਆ ਮਿੱਤਰੋ। ਲੈ ਵੀ ਹੱਕ ਲਾ ਬਈ, ਗਾਂ ਨੂੰ ਲੈ ਚੱਲ ਸ਼ਾਮੇ। ਅਡਰ ਕੁਆਲਿਟੀ ਦਾ ਬਾ ਕਮਾਲ ਆ, ਪੂਰੀ ਆ ਬਿਊਟੀ ਵਾਲੀ ਗਾਂ ਤੇ ਬਰੀਡਿੰਗ ਦੇ ਕੰਮ ਨੂੰ ਵੀ ਇੱਕ ਨੰਬਰ ਆ। ਸੋਹਣੀ ਫੇਸ ਕੁਆਲਿਟੀ ਆ, ਥਣਾ ਥੁਣਾ ਦਾ ਸਾਈਜ਼ ਆ ਜਿਹੜਾ ਇੱਕ ਨੰਬਰ। ਦੁੱਧ ਪਾ ਦੂ ਪੱਚੀ ਛੱਬੀ ਕਿਲੋ ਲਵਪ੍ਰੀਤ ਆਰਾਮ ਨਾਲ, ਹੈ ਨਾ?
ਬੇਅੰਤ ਯਾਰ ਜਿੱਥੋਂ ਤਾਈਂ ਮੈਨੂੰ ਜਿਹੜੇ ਹਿਸਾਬ ਨਾਲ ਉਮੀਦ ਆ, ਹਾਂ ਬਾਕੀ ਦਾ ਸੇਵਾ ਦੇ ਉੱਤੇ ਆ।
ਬਾਕੀ ਚਲੋ ਸੇਵਾ ਸੰਭਾਲ ਤੇ ਡਿਪੈਂਡ ਅਗਲੇ ਤੇ। ਹਾਂ,
ਇਹੋ ਜੀ ਮੂਹਰੇ ਕਾਰਗਿਲ ਦੀ ਬੋਰੀ ਖੋਲੀ ਹੋਵੇ ਤੇ ਇਹ ਦੁੱਧ ਤੀਹ ਤੋਂ ਪਲੱਸ ਵੀ ਦੇਊਗੀ ਬਾਈ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਪਰ ਜੇ ਕਿਸੇ ਫਾਰਮ 'ਚ ਖਲਿਆਰ ਕੇ ਗਾਂ ਵੇਚਣੀ ਹੋਵੇ, ਦੁੱਧ ਪੈਂਤੀ ਕਿਲੋ ਵੀ ਪਾ ਦੂ ਬਾਈ ਉਵੇਂ ਤਾਂ।
ਲੈ ਹਾਂ ਬਈ ਯਾਰ, ਫਾਰਮ ਵਾਲਿਆਂ ਕੋਲ ਤਾਂ ਤੈਨੂੰ ਪਤਾ ਮੂਹਰੇ ਪਾਣੀ ਪਿਆ ਹੋਣਾ, ਚੌਵੀ ਘੰਟੇ ਫੀਡ ਉਹਨਾਂ ਦੀ ਪਾਈ ਵੀ ਹੁੰਦੀ ਆ ਬਾਈ, ਸਾਇਲੇਜ ਪੈਣਾ।
ਹਾਂ ਹਾਂ ਹਾਂ, ਕਿਉਂਕਿ ਗਾਂ ਨੂੰ ਅੰਗ ਢੰਗ ਹੀ ਚੰਗੇ ਲੱਗੇ, ਸੋਹਣੇ ਦੁੱਧ ਦੁਧਾਰੂ ਗਾਂ ਕੀ, ਚੰਗੀ ਜਾਤ ਬਰੀਡ ਵਾਲੀ ਆ।
ਹਾਂ ਲੈ ਆ ਕੀ ਲੇਵਾ ਕਿੰਨਾ ਬਰੀਕ ਬਾਈ। ਲੈ ਆਪਾਂ ਐ ਨਹੀਂ, ਜਿੱਥੋਂ ਤਾਈਂ ਆਇਆ ਲੇਵਾ ਉੱਥੋਂ ਤਾਈਂ ਦਿਖਾਵਾਂਗੇ।
ਬਾਕੀ ਇਹਦੇ ਲਈ ਵਿੱਚ ਢਿੱਲਾਂ ਢੁੱਲਾਂ ਬਹੁਤ ਪਈਆਂ ਜਦੋਂ ਐ ਬੱਚੀ ਨੇ ਜਦੋਂ।
ਇੱਥੇ ਜੇ ਖਿੱਚਣਾ ਉਵੇਂ ਖਿੱਚਣਾ, ਫਿਰ ਤਾਂ ਐ ਵੀ ਖਿੱਚਿਆ ਜਾਊਗਾ।
ਸਹੀ ਗੱਲ ਆ। ਤੇ ਬਾਕੀ ਆ ਲਵਪ੍ਰੀਤ, ਜਦੋਂ ਬਈ ਸੁੰਦੇ ਸੁੰਦੇ ਨੇ ਤਾਂ ਲੇਵਾ ਭਰ ਜਾਣਾ ਤੇ ਹਜੇ ਤਾਂ।
ਹਾਂ ਹਾਂ, ਹੁਣ ਬਾਹਲੇ ਦਿਨ ਨਹੀਂ ਲੈਂਦੀ, ਜਿੱਥੋਂ ਤਾਈਂ ਮੈਨੂੰ ਉਮੀਦ ਆ ਬਈ ਇਹ ਇੱਕ ਦੋ ਦਿਨ ਲਊਗੀ ਬਸ।
ਹਾਂ, ਠੀਕ ਹੈ, ਨੰਬਰ ਬੋਲ ਦਿਆ ਉਹਦਾ ਦੁਬਾਰਾ।
ਅਠਾਨਵੇਂ ਸੱਤ ਸੌ ਉਨੱਤੀ ਬਾਈ ਸਤਵੰਜਾ ਅੱਠ ਸੌ ਅੜਤਾਲੀ।
ਠੀਕ ਹੈ। ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਵੱਛੀਆਂ ਵਿਖਾਈਆਂ ਤੇ ਇੱਕ ਦਿਖਾਇਆ ਤੁਹਾਨੂੰ ਨਗੀਨਾ ਦੁੱਧ ਵਾਲਾ ਪੀਸ, ਤੇ ਪੱਚੀ ਛੱਬੀ ਕਿਲੋ ਦੁੱਧ ਪਾ ਦੂ।
ਚੱਲ ਪੁੱਤ ਕਾਹਨੂੰ ਹੋਇਆ
ਇੱਕ ਪੰਜ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਕਹਿੰਦਾ ਧੱਕੇ ਮਾਰੀ ਆ ਬੇਅੰਤ, ਫੇਰ ਗਾਂਹ ਨੂੰ ਹੋਊ, ਐ ਨੀ ਪੁਣਾ ਜਾਂ ਕਰੀ ਜਾਊਗੀ।
ਹਾਂ, ਸਹੀ ਗੱਲ ਆ। ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂਗਾ।
ਹਾਂ।
ਤੇ ਬਾਕੀ ਸੋਹਣਾ ਥਣਾ ਥੁਣਾ ਦਾ ਸਾਈਜ਼ ਆ, ਭਾਵੇਂ ਕੋਈ ਹੱਥੀ ਚਵਾਈ ਕਰ ਲੇ, ਭਾਵੇਂ ਕਰ ਲੇ ਕੋਈ ਮਸ਼ੀਨ ਤੇ। ਤੇ ਸੋਹਣੀ ਗਾਂ, ਚੰਗੀ ਦੁਧਾਰੂ, ਤੇ ਤਿੰਨ ਹੈਗੀਆਂ ਬਾਈ ਕੋਲੇ ਵੱਛੀਆਂ ਅੱਜ ਦੀ ਵੀਡੀਓ ਦੇ ਵਿੱਚ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਬਾਕੀ ਗੱਲਬਾਤ ਕਰ ਸਕਦੇ ਆ। ਤੇ ਜੇ ਵੀਡੀਓ ਵਧੀਆ ਲੱਗੀ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ, ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।